ਆਪਾਂ ਪਿਛਲੇ ਟਾਈਮ ਦੀ ਗੱਲ ਕਰੀਏ ਨਾ, ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀ ਜਿਹੜੇ, ਉਹ ਕੀ ਕਰਦੇ ਸੀ, ਇੱਕ ਫਸਲ ਲੈਂਦੇ ਸੀ, ਕੁਛ ਟਾਈਮ ਵਾਹਣ ਖਾਲੀ ਛੱਡਦੇ ਸੀ, ਜਾਂ ਜਿਵੇਂ ਮਤਲਬ ਮੋਨੋਕ੍ਰੋਪਿੰਗ ਨਹੀਂ ਸੀ, ਇੱਕੋ ਫਸਲ ਨਹੀਂ ਸੀ, ਜਿਵੇਂ ਕਣਕ ਝੋਨਾ ਕਣਕ ਝੋਨਾ, ਉਹ ਬਹੁਤ ਫਸਲਾਂ ਬੀਜਦੇ ਸੀ। ਸਪੈਸੀਫਿਕ ਨਹੀਂ ਕਹਿ ਸਕਦੇ ਕਿਉਂਕਿ ਨਿਊਟ੍ਰੀਐਂਟ ਕੰਟੈਂਟ ਤਾਂ ਸਾਰਿਆਂ ਨੂੰ, ਹਰ ਇੱਕ ਤੱਤ ਦੀ ਆਪਦੀ ਮਹੱਤਤਾ ਹੁੰਦੀ ਹੈ। ਜਿਵੇਂ ਫਾਸਫੋਰਸ ਹੈ, ਹੁਣ DAP ਪਾਉਂਦੇ ਆ ਨਾ ਕਣਕ ਨਾਲ, ਕਿਉਂ? ਕਿਉਂਕਿ ਫਾਸਫੋਰਸ ਜਿਹੜੀ ਜਦੋਂ ਬੀ ਨੇ ਉੱਗਰਨਾ ਹੈ, ਜਦੋਂ ਉਹਦੀ ਮਤਲਬ ਐਮਰਜੈਂਸ ਹੋਣੀ ਹੈ ਸੀਡ ਦੀ, ਉਦੋਂ ਫਾਸਫੋਰਸ ਚਾਹੀਦਾ ਹੁੰਦਾ। ਜੇ ਪੋਟਾਸ਼ ਹੈ, ਆਪਾਂ ਪੋਟਾਸ਼ ਪਾਉਂਦੇ ਹਾਂ ਮਿੱਟੀ ਦੇ ਵਿੱਚ, ਹਨਾ, ਜਿਹੜੀ
ਆਲੇ ਦੁਆਲੇ ਖੇਤਾਂ ਦੇ ਵਿੱਚ ਜਾਂਦੇ ਹੋ, ਤੁਹਾਨੂੰ ਕਿਹੜੀਆਂ ਲੱਗਦੀਆਂ ਵੀ ਇਹ ਆਪਣੇ ਕਿਸਾਨਾਂ ਦੀ ਮਿੱਟੀ ਦੇ ਵਿੱਚ ਕਿਹੜੀ ਚੀਜ਼ ਦੇ ਵਿੱਚ ਜ਼ਿਆਦਾ ਲੱਗ ਰਹੀ ਹੈ, ਵੀ ਕਿਹੜੇ ਤੱਤਾਂ ਦੀ ਕਮੀ ਹੈ, ਜਾਂ ਤੁਸੀਂ ਮਤਲਬ ਸੈਂਪਲਸ ਲੈਂਦੇ ਹੋ, ਕਲੈਕਟ ਕਰਦੇ ਹੋ, ਤੁਹਾਡੇ ਕੋਲ ਟੈਸਟਿੰਗ ਦੀ ਰਿਪੋਰਟਸ ਵੀ ਆਉਂਦੀ ਹੈ, ਕਿਹੜੀਆਂ ਲੱਗ ਰਹੀਆਂ ਹੈਗੀਆਂ?
ਜੇਕਰ ਮਿੱਟੀ ਦੀ ਸਿਹਤ ਹੈ ਤਾਂ ਮਨੁੱਖ ਦੀ ਸਿਹਤ ਹੈ, ਤੇ ਇਸ ਕਰਕੇ ਜਿਹੜੀ ਮਿੱਟੀ ਪਰਖ ਕਰਾਉਣੀ ਬਹੁਤ ਹੀ ਜ਼ਰੂਰੀ ਹੈ ਕਿਸਾਨ ਨੂੰ।
ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ, ਮੈਂ ਹਾਂ ਗੁਰਪ੍ਰਸਾਦ ਲਾਲੀ। ਅੱਜ ਅਸੀਂ ਗੱਲਬਾਤ ਕਰਾਂਗੇ ਖੇਤੀਬਾੜੀ ਦੇ ਵਿੱਚ ਮਿੱਟੀ ਦੀ ਮਹੱਤਤਾ ਦੀ। ਮਿੱਟੀ ਚੰਗੀ ਹੈ ਤਾਂ ਸਾਡੀ ਖੇਤੀ ਸਾਰਿਆਂ ਨਾਲੋਂ ਵਧੀਆ ਹੋਵੇਗੀ। ਨਾਲ ਖੇਤੀਬਾੜੀ ਵਿਭਾਗ ਤੋਂ ਸਤਨਾਮ ਕੌਰ ਜੀ ਹੋਣਗੇ, ਜਿਨ੍ਹਾਂ ਨੇ ਮਿੱਟੀ ਦੇ ਵਿੱਚ ਆਪਣੀ ਪੜ੍ਹਾਈ ਕੀਤੀ ਹੋਈ ਹੈ ਤੇ ਹੁਣ ਉਹਨਾਂ ਨੂੰ ਬਹੁਤ ਚੰਗੀ ਜਾਣਕਾਰੀ ਹੈ ਮਿੱਟੀ ਦੀ ਪਰਖ ਨੂੰ ਲੈ ਕੇ। ਮਿੱਟੀ ਬਾਰੇ ਉਹਨਾਂ ਤੋਂ ਆਪਾਂ ਜਾਣਾਂਗੇ। ਸਤਨਾਮ ਜੀ, ਤੁਹਾਡਾ ਬਹੁਤ ਸਵਾਗਤ ਸਾਡੇ ਪਲੇਟਫਾਰਮ।
ਬਹੁਤ ਬਹੁਤ ਸ਼ੁਕਰੀਆ ਜੀ।
ਅੱਛਾ, ਮਿੱਟੀ ਦੀ ਕੀ ਮਹੱਤਤਾ ਹੈ ਸਾਡੀ ਖੇਤੀ ਦੇ ਵਿੱਚ? ਆਪਾਂ ਜਦੋਂ ਗੱਲ ਕਰਦੇ ਹਾਂ ਤਾਂ ਖੇਤੀ ਵਾਸਤੇ ਮਿੱਟੀ ਕਿੰਨੀ ਕੁ ਜ਼ਰੂਰੀ ਹੈਗੀ ਹੈ?
ਮਿੱਟੀ ਜਿਹੜੀ ਹੈ ਬਹੁਤ ਜ਼ਰੂਰੀ ਹੈ, ਮਿੱਟੀ ਦੀ ਪਰਖ ਜ਼ਰੂਰੀ ਹੈ, ਕਿਉਂਕਿ ਦੇਖੋ ਕੋਈ ਵੀ ਫਸਲ ਹੈ ਆਪਣੀ, ਕਣਕ ਹੋ ਗਿਆ, ਝੋਨਾ ਹੋ ਗਿਆ, ਆਪਾਂ ਜਿਹੜੀ ਵੀ ਪੈਦਾਵਾਰ ਲੈਣੀ ਹੈ ਇਸੇ ਮਿੱਟੀ ਚੋਂ ਲੈਣੀ ਹੈ। ਇਸੇ ਕਰਕੇ ਜੇਕਰ ਮਿੱਟੀ ਦੀ ਸਿਹਤ ਹੈ ਤਾਂ ਮਨੁੱਖ ਦੀ ਸਿਹਤ ਹੈ, ਤੇ ਇਸ ਕਰਕੇ ਜਿਹੜੀ ਮਿੱਟੀ ਪਰਖ ਕਰਾਉਣੀ ਬਹੁਤ ਹੀ ਜ਼ਰੂਰੀ ਹੈ ਕਿਸਾਨ ਨੂੰ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੀ ਜਿਹੜਾ ਖੇਤ ਆ ਉਹਦੀ ਮਿੱਟੀ ਦੀ ਸੋਇਲ ਹੈਲਥ ਕੀ ਆ, ਉਹਦੀ ਸਿਹਤ ਕੀ ਹੈ, ਕਿਹੜੇ ਤੱਤ ਉਹਦੇ ਵਿੱਚ ਹੈਗੇ ਆ, ਕਿੰਨਾ ਚੀਜ਼ਾਂ ਦੀ ਘਾਟ ਹੈ, ਜਿਹੜਾ ਕਿ ਉਹ ਫਿਰ ਕਿਸਾਨ ਪੂਰਤੀ ਕਰਕੇ ਚੰਗੀ ਪੈਦਾਵਾਰ ਜਿਹੜੀ ਉਹ ਲੈ ਸਕਦਾ।
ਅੱਛਾ, ਆਮ ਜਦੋਂ ਆਪਾਂ ਅੱਜ ਤੋਂ ਥੋੜਾ ਸਮਾਂ ਪਹਿਲਾਂ ਜਾ ਵੜੀਏ, ਹਨੇ, ਉਦੋਂ ਆਪਣੇ ਖੇਤ ਦੀ ਮਿੱਟੀ ਮਤਲਬ ਲੋਕਾਂ ਨੂੰ, ਆਪਣੇ ਬਜ਼ੁਰਗਾਂ ਨੂੰ, ਅੱਜ ਤੋਂ 60 65 ਸਾਲ ਜਾਂ 75 ਸਾਲ ਪਿੱਛੇ ਚੱਲੀਏ ਤਾਂ ਉਹ ਮਿੱਟੀ ਉਦੋਂ ਬਹੁਤ ਚੰਗੀ ਸੀ ਨਾ।
ਹਾਂਜੀ,
ਹੁਣ ਤੁਹਾਨੂੰ ਕੀ ਲੱਗਦਾ ਵੀ ਕਿਹੜੀਆਂ ਚੀਜ਼ਾਂ ਜਾਂ ਕਿਵੇਂ ਇਸ ਸੰਬੰਧਿਤ ਸਾਰਾ ਕੁਝ ਹੋਇਆ?
ਜੇਕਰ ਆਪਾਂ ਪਿਛਲੇ ਟਾਈਮ ਦੀ ਗੱਲ ਕਰੀਏ ਨਾ, ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀ ਜਿਹੜੇ, ਉਹ ਕੀ ਕਰਦੇ ਸੀ, ਇੱਕ ਫਸਲ ਲੈਂਦੇ ਸੀ, ਕੁਛ ਟਾਈਮ ਵਾਹਣ ਖਾਲੀ ਛੱਡਦੇ ਸੀ, ਜਾਂ ਜਿਵੇਂ ਮਤਲਬ ਮੋਨੋਕ੍ਰੋਪਿੰਗ ਨਹੀਂ ਸੀ, ਇੱਕੋ ਫਸਲ ਨਹੀਂ ਸੀ, ਜਿਵੇਂ ਕਣਕ ਝੋਨਾ ਕਣਕ ਝੋਨਾ, ਉਹ ਬਹੁਤ ਫਸਲਾਂ ਬੀਜਦੇ ਸੀ। ਆਪਾਂ ਸੁਣਦੇ ਹੀ ਆ ਵੀ ਜਿਹੜੀ ਇਕੱਲੀ ਚਾਹ ਪੱਤੀ ਹੈ ਸਿਰਫ ਉਹ ਆਪਣੀ ਬਾਹਰੋਂ ਆਉਂਦੀ ਸੀ, ਬਾਕੀ ਸਾਰੀਆਂ ਫਸਲਾਂ ਆਪਣੇ ਬਜ਼ੁਰਗ ਘਰੇ ਹੀ ਮਤਲਬ ਲਾਉਂਦੇ ਸੀ, ਆਪਣੀ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਘਰੇ। ਤਾਂ ਮੂੰਗੀ ਵੀ ਬੀਜਦੇ ਸੀ ਉਹ, ਦਾਲਾਂ ਵੀ ਬੀਜਦੇ ਸੀ, ਜੰਤਰ ਵੀ ਬੀਜਦੇ ਸੀ, ਖਾਲੀ ਵੀ ਛੱਡਦੇ ਸੀ ਫੀਲਡ ਨੂੰ, ਹੈ ਨਾ। ਤਾਂ ਉਹ ਜਿਹੜੀ ਚੀਜ਼ ਸੀ, ਜਦੋਂ ਮੂੰਗੀ ਬੀਜਦੇ ਆ ਤੇ ਵਿੱਚ ਵਾਹੁੰਦੇ ਸੀਗੇ, ਜੰਤਰ ਵਿੱਚ ਵਾਹੁੰਦੇ ਸੀ, ਤਾਂ ਉਹ ਆਪਣੇ ਆਪ ਜਿਹੜੇ ਨਿਊਟਰੀਐਂਟਸ ਹੈ ਉਹ ਪੂਰੇ ਮਤਲਬ ਕੁਛ ਹੱਦ ਤੱਕ ਪੂਰੇ ਹੋ ਜਾਂਦੇ ਸੀ, ਥੋੜ੍ਹੇ ਬਹੁਤੇ ਹੀ ਐਡ ਕਰਦੇ ਸੀ। ਬਾਕੀ ਜਿਹੜੀਆਂ ਸੀਗੀਆਂ ਕਿ ਪੈਦਾਵਾਰ ਦੀ ਗੱਲ ਕਰੀਏ, ਉਦੋਂ ਜਿਹੜੀ ਹੈਗੀ ਆ ਮਤਲਬ ਹੁਣ ਦੀਆਂ ਜਿਹੜੀਆਂ ਵੈਰਾਈਟੀਜ਼ ਆ, ਹਾਈ ਯੀਲਡਿੰਗ ਵੈਰਾਈਟੀਜ਼ ਹੈ ਨਾ, ਹਾਈ ਯੀਲਡਿੰਗ ਵੈਰਾਈਟੀਜ਼ ਨੇ, ਉਹਨਾਂ ਨੂੰ ਉਸ ਹਿਸਾਬ ਨਾਲ ਜਿਹੜਾ ਨਿਊਟਰੀਐਂਟ ਕੰਟੈਂਟ ਵੀ ਵਧੀਆ ਚਾਹੀਦਾ ਹੈਗਾ, ਮਤਲਬ ਆਪਣੀਆਂ ਜਿਹੜੀਆਂ ਯੀਲਡਸ ਆ ਉਹ ਵੀ ਵਧੀਆ ਨੇ। ਇਹ ਫਰਕ ਹੈ ਜਿਹੜਾ ਹੁਣ।
ਤੇ ਹੁਣ ਜਿਹੜੀ ਫਿਰ ਕੀ ਹੈ ਕਿ ਜਦੋਂ ਟਾਈਮ ਬਦਲਦਾ, ਹੁਣ ਮੋਨੋਕ੍ਰੋਪਿੰਗ ਹੈ, ਇੱਕੋ ਹੀ ਫਸਲ ਆਪਾਂ ਕਣਕ ਝੋਨਾ ਲੈ ਰਹੇ, ਇੱਕੋ ਤਰ੍ਹਾਂ ਦੇ ਜਿਹੜਾ ਤੱਤ ਹੈ ਫਸਲ ਉਹਦੇ ਚੋਂ ਫੀਲਡ ਚੋਂ ਲਈ ਜਾਂਦੀ ਆ, ਤਾਂ ਉਹਨਾਂ ਨੂੰ ਆਪਾਂ ਮਤਲਬ ਰੀਨਿਊ ਵੀ ਤਾਂ ਕਰਨਾ ਨਾ।
ਹੂੰ।
ਇਸੇ ਕਰਕੇ ਜਿਹੜੀਆਂ ਹੁਣ ਘਾਟਾਂ ਫਿਰ ਜਿਵੇਂ ਕਿ ਕਣਕ 'ਚ ਮੈਗਨੀਜ਼ ਦੀ ਘਾਟ ਆ ਗਈ, ਝੋਨੇ 'ਚ ਜ਼ਿੰਕ ਦੀ ਘਾਟ ਆ ਗਈ, ਤੇ ਇਹ ਆਪਾਂ ਨੂੰ ਦਿਖਦੀਆਂ ਨਿਸ਼ਾਨੀਆਂ। ਤਾਂ ਇਸ ਮਿੱਟੀ 'ਚ, ਹਾਂਜੀ।
ਮਤਲਬ ਉਹ ਮਿੱਟੀ 'ਚ ਕਮੀ ਹੁੰਦੀ ਆ ਆਪਣੀ ਫਸਲ 'ਚ। ਹੂੰ।
ਤੇ ਜੇ ਆਪਾਂ Soil Testing ਕਰਾਵਾਂਗੇ, ਜਿਵੇਂ ਆਪਾਂ ਕਿਸੇ ਵੀ ਮਨੁੱਖ, ਜਿਵੇਂ ਕਿਤੇ ਵੀ ਆਪਾਂ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਸਭ ਤੋਂ ਪਹਿਲਾਂ ਆਪਣੇ ਟੈਸਟ ਕਰਾਉਂਦਾ, ਤਾਂ ਉਸੇ ਤਰ੍ਹਾਂ ਮਿੱਟੀ ਹੈ, ਜੇ ਉਹਦੇ ਟੈਸਟ ਹੋਊਗਾ ਤਾਂ ਆਪਾਂ ਨੂੰ ਪਤਾ ਲੱਗੂਗਾ ਵੀ ਇਸ ਵਿੱਚ ਜਿਹੜਾ ਹੈਗਾ ਵੀ ਜ਼ਿੰਕ ਦੀ ਘਾਟ ਹੈ, ਲੋਹੇ ਦੀ ਘਾਟ ਹੈ ਜਾਂ ਨਾਈਟ੍ਰੋਜਨ ਦੀ ਘਾਟ ਹੈ। ਫਿਰ ਉਸ ਅਕੋਰਡਿੰਗ ਹੀ ਜਿਹੜਾ ਫਾਰਮਰ ਹੈਗਾ ਗਾ ਉਹ ਖਾਦ ਪਾ ਕੇ ਜਿਹੜੀ ਹੈਗੀ ਹੈ ਜਾਂ ਮੈਨਿਓਰ ਪਾ ਕੇ ਕੁਛ ਵੀ ਮਤਲਬ ਰੂੜੀ ਪਾ ਕੇ ਉਹ ਜਿਹੜੀ ਉਹਦੀ ਪੂਰਤੀ ਜਿਹੜੀ ਹੈਗੀ ਕਰ ਸਕਦਾ। ਤੇ ਇਸ ਨਾਲ ਇਹ ਵੀ ਹੈ ਕਿ ਜਿਹੜੀ ਬੇਲੋੜੀ ਖਾਦਾਂ ਦੀ ਵਰਤੋਂ ਉਹ ਵੀ ਘਟਦੀ ਹੈ।
ਅੱਛਾ, ਆਪਾਂ ਜਦੋਂ ਆਮ ਖੇਤੀ ਦੀ ਗੱਲ ਕਰਦੇ ਹਾਂ ਨਾ, ਪੰਜਾਬ ਦੇ ਵਿੱਚ ਪ੍ਰਚਲਿਤ ਆ ਕਣਕ ਝੋਨਾ, ਕਣਕ ਝੋਨਾ, ਤਾਂ ਮਿੱਟੀ ਦੀ ਜਿਹੜੀ ਪਰਖ ਹੈਗੀ ਹੈ ਹਨਾ, ਉਹਦਾ ਇੱਕ ਆਪਾਂ ਤਰੀਕਾ ਸਮਝੀਏ ਵੀ ਕੀ ਹੈਗਾ, ਥੋੜ੍ਹਾ ਤਰੀਕਾ ਦੱਸੋ ਕਿਵੇਂ ਕਰਵਾ ਸਕਦੇ ਹਾਂ।
ਹਾਂਜੀ। ਹਾਂਜੀ, ਮਿੱਟੀ ਦਾ ਜਿਹੜਾ ਇਹ ਬਹੁਤ ਜ਼ਰੂਰੀ ਹੈ ਮਿੱਟੀ ਦਾ ਜਿਹੜਾ ਤਰੀਕਾ ਹੋਣਾ, ਕਿਉਂਕਿ ਜੇ ਆਪਾਂ ਨੂੰ ਤਰੀਕੇ ਨਾਲ ਆਪਾਂ ਸੈਂਪਲ ਹੀ ਨਹੀਂ ਲਿਆ ਤਾਂ ਉਹਦੀ ਟੈਸਟਿੰਗ ਤਰੀਕੇ ਨਾਲ ਹੋ ਹੀ ਨਹੀਂ ਸਕਦੀ, ਉਹ ਰਿਜ਼ਲਟ ਆਪਾਂ ਨੂੰ ਸਹੀ ਮਿਲ ਹੀ ਨਹੀਂ ਸਕਦਾ।
ਹੂੰ। ਹੂੰ।
ਤਾਂ ਮਤਲਬ ਕੀ ਹੈ ਕਿ 2-2.5 ਕਿੱਲਿਆਂ ਚੋਂ ਜਿਹੜਾ ਫਾਰਮਰ ਹੈ, ਜ਼ਿਮੀਂਦਾਰ, ਇੱਕ ਸੈਂਪਲ ਲੈ ਸਕਦਾ। ਉਹਨੇ ਕੀ ਹੈ ਇੱਕ ਵੀ ਸ਼ੇਪ ਮਤਲਬ ਟੋਆ ਬਣਾਉਣਾ ਵੀ ਸ਼ੇਪ, ਉਹ ਕਹੀ ਨਾਲ ਹੀ ਸੈਂਪਲ ਲੈ ਸਕਦਾ, ਕੋਈ ਸਪੈਸ਼ਲ ਟੂਲ ਨਹੀਂ ਚਾਹੀਦਾ ਹੈਗਾ ਸੈਂਪਲ ਲੈਣ ਵਾਸਤੇ।
ਹੂੰ।
ਵੀ ਸ਼ੇਪ ਟੋਆ ਬਣਾਉਣਾ ਹੈਗਾ ਤੇ ਜਦੋਂ ਉਸ ਤੋਂ ਫਿਰ ਵੀ ਸ਼ੇਪ ਟੋਆ ਬਣਾ ਕੇ ਉਹ ਸਾਰੀ ਮਿੱਟੀ ਜਿਹੜੀ ਬਾਹਰ ਕੱਢ ਦੇਣੀ ਆ, ਅੰਦਰ ਨੂੰ ਵੀ ਬਣ ਗਈ, ਉਹ ਸਾਈਡ ਤੋਂ ਜਿਹੜਾ ਹੈਗਾ ਆਪਾਂ 1 ਇੰਚ ਦਾ ਉਹ ਜਿਹੜਾ ਹੈਗਾ ਤਹਿ ਲਾਹ ਲੈਣੀ ਆ।
ਹੂੰ।
ਤੇ ਇੱਦਾਂ ਹੀ ਆਪਾਂ 3-4 ਜਗ੍ਹਾ ਤੋਂ ਜਿਹੜਾ ਹੈਗਾ ਸੈਂਪਲ ਲੈਣਾ ਤੇ ਉਹਨੂੰ ਰਲਾ ਲੈਣਾ ਹੈਗਾ ਗਾ।
ਹੂੰ।
ਤੇ ਕੁਛ ਕੁ ਗੱਲਾਂ ਦਾ ਧਿਆਨ ਰੱਖਣਾ ਹੈ ਕਿ ਜਿਹੜਾ ਜਿਵੇਂ ਆਪਾਂ ਜਿੱਥੇ ਬੋਰ ਲੱਗਿਆ, ਮੋਟਰ ਲੱਗਿਆ, ਉੱਥੋਂ ਆਪਾਂ ਸੈਂਪਲ ਨਹੀਂ ਲੈਣਾ। ਤੇ ਜਿੱਥੇ ਆਪਣਾ ਮਤਲਬ ਰੂੜੀ ਦੀ ਕੋਈ ਕਈ ਵਾਰੀ ਫਾਰਮਰ ਢੇਰ ਲਾ ਦਿੰਦੇ ਆ ਨਾ, ਪਾਉਂਦੇ ਆ ਜਿਵੇਂ ਰੂੜੀ, ਉੱਥੋਂ ਨਹੀਂ ਆਪਾਂ ਲੈਣਾ, ਸੜਕ ਕੋਲੋਂ ਨਹੀਂ ਲੈਣਾ, ਇੱਕ ਛਾਂ ਹੇਠਾਂ ਨਹੀਂ ਲੈਣਾ। ਇਹਨਾਂ ਗੱਲਾਂ ਦਾ ਧਿਆਨ ਰੱਖਣਾ।
ਤੇ ਉਹ ਡੂੰਘਾ ਕਿੰਨਾ ਕੁ ਹੋਣਾ ਚਾਹੀਦਾ ਹੈਗਾ?
ਉਹ ਜਿਹੜੀਆਂ ਆਪਾਂ 6 ਇੰਚ ਦਾ ਮਤਲਬ ਟੋਆ ਹੁੰਦਾ, ਜਿਵੇਂ ਉਹ ਕਹੀ ਦਾ ਜਿਹੜਾ 6 ਇੰਚ ਮਤਲਬ ਡੂੰਘਾ ਆਪਾਂ ਸੈਂਪਲ ਲੈਣਾ ਹੈਗਾ।
ਹੂੰ।
ਇਹ ਮਤਲਬ ਇੰਨਾ ਹੀ ਆਪਾਂ ਲੈਣਾ ਤੇ ਉਹ ਸੈਂਪਲ ਮੁੜ ਕੇ ਲੈ ਕੇ ਆਪਦਾ ਉਸ 'ਤੇ ਜਿਹੜਾ ਹੈਗਾ ਆਪਾਂ ਲੈਬਾਰਟਰੀ ਦੇ ਵਿੱਚ ਦੇ ਸਕਦੇ ਹਾਂ।
ਤੇ ਉਹ ਮਤਲਬ ਸਰਕਾਰ ਵੱਲੋਂ ਆ ਜਾਂ ਕਿੱਦਾਂ ਹੈ?
ਹਾਂਜੀ, ਜਿਵੇਂ ਸ਼੍ਰੀ ਮੁਕਤਸਰ ਸਾਹਿਬ ਖੇਤੀਬਾੜੀ ਜਿਹੜਾ ਵਿਭਾਗ, ਉਹਦੇ ਅੰਡਰ 2 ਲੈਬਸ ਚੱਲ ਰਹੀਆਂ, ਇੱਕ ਗਿੱਦੜਬਾਹਾ ਬਲਾਕ 'ਚ, ਇੱਕ ਮੁਕਤਸਰ ਬਲਾਕ 'ਚ। ਤੇ ਫਾਰਮਰ ਸੈਂਪਲ ਜਾ ਕੇ ਉੱਥੇ ਦੇ ਸਕਦਾ ਤੇ ਜਿਹੜੇ ਉੱਥੇ ਵੱਡੇ ਤੱਤ ਜਿਹੜੇ ਹੈਗੇ ਹੈਗੇ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਇਹ ਜਿਹੜੇ ਆ ਮਤਲਬ pH, EC, ਇਹ 5 ਟੈਸਟ ਉੱਥੇ ਹੁੰਦੇ ਆ ਤੇ ਉੱਥੇ ਜਾ ਕੇ ਉਹ ਕਰਵਾ ਸਕਦਾ ਆਪਦਾ ਟੈਸਟ।
ਮਤਲਬ ਤੁਸੀਂ ਹੁਣ ਸ਼੍ਰੀ ਮੁਕਤਸਰ ਸਾਹਿਬ ਕੰਮ ਕਰ ਰਹੇ ਹੋ ਹਨਾ, ਤੁਸੀਂ ਮਤਲਬ ਆਲੇ ਦੁਆਲੇ ਖੇਤਾਂ ਦੇ ਵਿੱਚ ਜਾਂਦੇ ਹੋ, ਤੁਹਾਨੂੰ ਕਿਹੜੀਆਂ ਲੱਗਦੀਆਂ ਵੀ ਇਹ ਆਪਣੇ ਕਿਸਾਨਾਂ ਦੀ ਮਿੱਟੀ ਦੇ ਵਿੱਚ ਕਿਹੜੀ ਚੀਜ਼ ਦੇ ਵਿੱਚ ਜ਼ਿਆਦਾ ਲੱਗ ਰਹੀ ਹੈ, ਵੀ ਕਿਹੜੇ ਤੱਤਾਂ ਦੀ ਕਮੀ ਹੈ, ਜਾਂ ਤੁਸੀਂ ਮਤਲਬ ਸੈਂਪਲਸ ਲੈਂਦੇ ਹੋ, ਕਲੈਕਟ ਕਰਦੇ ਹੋ, ਤੁਹਾਡੇ ਕੋਲ ਟੈਸਟਿੰਗ ਦੀ ਰਿਪੋਰਟਸ ਵੀ ਆਉਂਦੀ ਹੈ, ਕਿਹੜੀਆਂ ਲੱਗ ਰਹੀਆਂ ਹੈਗੀਆਂ?
ਹਾਂਜੀ। ਹਾਂਜੀ।
ਹੁਣ ਜਿਵੇਂ ਇਸ ਸੀਜ਼ਨ ਦੀ ਗੱਲ ਕਰੀਏ ਨਾ, ਇਹ ਮਤਲਬ ਜ਼ਿੰਕ ਦੀ ਜਿਹੜੀ ਹੈਗੀ ਹੈ ਡੈਫੀਸ਼ੀਐਂਸੀ ਆਉਂਦੀ ਹੈਗੀ ਆ। ਕਈ ਵਾਰੀ ਪਨੀਰੀ ਦੇ ਵਿੱਚ ਲੋਹੇ ਦੀ ਘਾਟ ਆਉਂਦੀ ਹੈਗੀ ਆ, ਨਵੇਂ ਪੱਤੇ ਪੀਲੇ ਪੈਣ ਲੱਗ ਜਾਂਦੇ ਆ, ਉਹ ਲੋਹੇ ਦੀ ਘਾਟ ਆ ਜਾਂਦੀ ਹੈਗੀ ਆ।
ਹੂੰ
ਤਾਂ ਮਤਲਬ ਇਹ ਡੈਫੀਸ਼ੀਐਂਸੀਜ਼ ਜਾਂ ਮੇਨ ਡੈਫੀਸ਼ੀਐਂਸੀਜ਼ ਹੈ, ਜਿਵੇਂ ਜ਼ਿੰਕ ਦੀ ਝੋਨੇ 'ਚ ਹੋ ਗਈ, ਮੈਗਨੀਜ਼ ਦੀ ਕਣਕ ਦੇ ਵਿੱਚ ਹੋ ਗਈ। ਤਾਂ ਇਹਦੀਆਂ ਨਿਸ਼ਾਨੀਆਂ ਮਤਲਬ ਦਿਖਦੀਆਂ, ਜੇ ਉਹ ਫਾਰਮਰ ਸਹੀ ਟਾਈਮ 'ਤੇ ਉਹਨਾਂ ਨੂੰ ਮਤਲਬ ਆਪਦੇ ਫੀਲਡ ਗੇੜਾ ਮਾਰਦਾ ਰਹਿੰਦਾ, ਨਿਸ਼ਾਨੀਆਂ ਦੇਖਦਾ, ਤਾਂ ਉਹ ਉਸ ਟਾਈਮ ਵੀ, ਕਿਉਂਕਿ ਜਿਹੜੇ ਛੋਟੇ ਤੱਤ ਹੁੰਦੇ ਨੇ ਇਹਨਾਂ ਦੀ ਜਿਹੜੀਆਂ ਸਪਰੇਅ ਜ਼ਿਆਦਾ ਕਾਮਯਾਬ ਹੁੰਦੀਆਂ ਨੇ, ਮਿੱਟੀ ਨਾਲੋਂ ਸਪਰੇਅ ਕਾਮਯਾਬ ਹੁੰਦੀ ਹੈ, ਤਾਂ ਉਸ ਸਮੇਂ ਵੀ ਉਹ ਕੰਟਰੋਲ ਕਰ ਸਕਦਾ ਹੈਗਾ।
ਹੂੰ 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 ਹੂੰ
ਤਾਂ ਮਤਲਬ ਇਹ ਜ਼ਿਆਦਾ ਜਿਹੜੀਆਂ ਡੈਫੀਸ਼ੀਐਂਸੀ ਜਿਹੜੀਆਂ ਆਮ ਆਪਾਂ ਨੂੰ ਦੇਖਣੇ ਫੀਲਡ 'ਚ ਦੇਖਣ ਨੂੰ ਮਿਲਦੀਆਂ ਹੈਗੀਆਂ ਨੇ।
ਹੂੰ। ਅੱਛਾ, ਮੈਂ ਬਹੁਤ ਸਾਰੇ ਕਿਸਾਨਾਂ ਦੀਆਂ ਇੰਟਰਵਿਊਜ਼ ਕੀਤੀਆਂ, ਉਹ ਆਂਹਦੇ ਵੀ ਅਸੀਂ ਆਪਣੇ ਖੇਤ ਦੇ ਵਿੱਚ ਜੇ ਰੂੜੀ ਦਾ ਇਸਤੇਮਾਲ ਕਰੀਏ ਤਾਂ ਸਾਡੀ ਮਿੱਟੀ ਮਤਲਬ ਚੰਗੀ ਰਹਿੰਦੀ ਹੈ।
ਜੀ
ਤੁਹਾਡਾ ਮਤਲਬ ਇਹਦੇ ਪ੍ਰਤੀ ਕੀ ਮੰਨਣਾ ਹੈਗਾ ਜੀ?
ਬਿਲਕੁਲ, ਜਿਹੜਾ ਹੈਗਾ ਮਤਲਬ ਦੋ ਤਰੀਕੇ, ਜਿਵੇਂ ਇੱਕ ਤਾਂ ਫਾਰਮਰ ਜਿਵੇਂ ਰੂੜੀ ਦੀ ਗੱਲ ਕਰਦੇ ਹੋ, ਹੁਣ ਬਹੁਤ ਸਾਰੇ ਫਾਰਮਰ ਆ ਹੁਣ ਇਸ ਟਾਈਮ ਝੋਨੇ ਤੋਂ ਪਹਿਲਾਂ ਰੂੜੀ ਪਾਉਂਦੇ ਹੈਗੇ ਆ। ਰੂੜੀ ਕੀ ਇੱਕ ਮੈਨਿਓਰ ਹੈ, ਮਤਲਬ ਉਹ ਜਦੋਂ ਜਿਹੜੇ ਹੈਗੇ ਤੇ ਸੂਖਮ ਜੀਵ ਜਿਹੜੇ ਮਿੱਟੀ 'ਚ ਪ੍ਰੈਜ਼ੈਂਟ ਹੈ, ਉਹ ਜਦੋਂ ਮਤਲਬ ਡੀਕੰਪੋਜੀਸ਼ਨ ਹੁੰਦੀ ਉਹਨੂੰ ਗਾਲਦੇ ਆ ਰੂੜੀ ਨੂੰ, ਤਾਂ ਉਹ ਜਿਹੜੇ ਤੱਤ ਆ ਉਹਦੇ ਤੋਂ ਬਹੁਤ ਸਾਰੇ ਤੱਤ ਆਪਣੀ ਫੀਲਡ ਮਤਲਬ ਜਿਹੜਾ ਹੈਗਾ ਆਪਣੀ ਮਿੱਟੀ 'ਚ ਐਡ ਔਨ ਹੁੰਦੇ ਹੈਗੇ ਆ। ਜਿਵੇਂ ਹੁਣ ਕਿਸਾਨ ਮੂੰਗੀ ਵਾਹੁੰਦੇ ਆ, ਉਹਦੇ ਨਾਲ ਵੀ ਜਿਹੜੀ 25% ਜਿਹੜੀ ਹੈਗੀ ਆਪਣੀ ਖਾਦ ਆਪਾਂ ਨੂੰ ਘੱਟ ਪਾਉਣੀ ਪੈਂਦੀ ਹੈ ਝੋਨੇ 'ਚ, ਜੇਕਰ ਆਪਾਂ ਜਿਹੜੀ ਮੂੰਗੀ ਵਿੱਚ ਵਾਹੁੰਦੇ ਆ। ਕਈ ਕਿਸਾਨ ਖੱਖੜੀਆਂ, ਜਿਵੇਂ ਖੱਖੜੀਆਂ ਬੀਜਦੇ ਆ ਸੁਣਿਆ, ਉਦੋਂ ਬਾਅਦ ਉਹ ਵੱਲਾਂ ਵਾਹ ਦਿੰਦੇ ਆ, ਉਹਦੇ ਨਾਲ ਉਹ ਜਿਹੜਾ ਜੈਵਿਕ ਮਾਦਾ ਉਹ ਬਹੁਤ ਜ਼ਿਆਦਾ ਵੱਧਦਾ ਹੈਗਾ ਫੀਲਡ ਦੇ ਵਿੱਚ।
ਹੂੰ ਬਿਲਕੁਲ। ਹੂੰ।
ਤਾਂ ਇਹਨਾਂ ਚੀਜ਼ਾਂ ਦਾ ਬਹੁਤ ਪੋਜ਼ੀਟਿਵ ਇਫੈਕਟ ਹੈਗਾ, ਮਤਲਬ ਆਪਾਂ ਨੂੰ ਕੈਮੀਕਲ ਖਾਦ 'ਤੇ ਡਿਪੈਂਡੈਂਸ ਇਹਦੇ ਨਾਲ ਕੁਛ ਪਰਸੈਂਟ ਘੱਟ ਜਾਂਦੀ ਹੈ।
ਅੱਛਾ, ਤੁਸੀਂ ਸਟੱਡੀ ਮਤਲਬ ਸੋਇਲ ਤੇ ਹੀ ਕੀਤੀ ਹੋਈ ਹੈ?
ਹਾਂਜੀ ਬਿਲਕੁਲ, ਮੇਰੀ MSc ਜਿਹੜੀ ਸੋਇਲ ਸਾਇੰਸ PAU Ludhiana ਤੋਂ ਹੀ ਕੀਤੀ ਹੋਈ ਹੈ।
ਅੱਛਾ, ਇਹ ਕਿਵੇਂ ਇੰਟਰਸਟ ਮਤਲਬ ਮਿੱਟੀ ਨਾਲ ਕਿਵੇਂ ਸਾਰਾ ਹੋਇਆ ਇਹਦਾ?
ਮਿੱਟੀ ਨਾਲ ਬਸ ਐਵੇਂ ਹੀ ਜਦੋਂ BSc ਕੀਤੀ ਤਾਂ ਉਦੋਂ ਲੱਗਿਆ ਵੀ ਕਿਹੜਾ ਸੈਕਸ਼ਨ ਵਧੀਆ ਹੈਗਾ, ਤਾਂ ਐਗਰੋਨਮੀ ਸੋਇਲਸ ਮਤਲਬ ਫੀਲਡਸ ਨਾਲ ਰਿਲੇਟਡ, ਕਿਉਂਕਿ ਜਦੋਂ ਫੀਲਡ 'ਚ ਆਉਂਦੇ ਆ ਤਾਂ ਵੈਸੇ ਤਾਂ ਸਾਰੀਆਂ ਚੀਜ਼ਾਂ ਨਾਲ ਹੀ ਹੁੰਦਾ ਹੈਗਾ ਜਦੋਂ ਫੀਲਡ 'ਚ ਆਪਾਂ ਕੰਮ ਕਰਦੇ ਹਾਂ, ਪਰ ਇਹ ਜ਼ਿਆਦਾ ਫਸਲਾਂ ਨਾਲ ਸੰਬੰਧਿਤ ਸੀ, ਮਿੱਟੀ ਨਾਲ, ਕਿਉਂਕਿ ਇਹਦੀ ਜਿਹੜੀ ਹੈਗੀ ਆ ਸਭ ਤੋਂ ਪਹਿਲਾਂ ਜ਼ਰੂਰੀ ਚੀਜ਼ ਆਪਣੀ ਮਿੱਟੀ ਹੈ, ਜਦੋਂ ਕਿਉਂਕਿ ਪੈਦਾਵਾਰ ਉੱਥੋਂ ਹੀ ਹੋਣੀ ਹੈ, ਤਾਂ ਇਸ ਕਰਕੇ ਇੰਟਰਸਟ ਮਤਲਬ ਉਹ ਸੀਗਾ।
ਹੂੰ ਹੂੰ। ਠੀਕ ਹੈ ਜੀ।
ਹਾਂਜੀ
ਅੱਛਾ, ਜਦੋਂ ਆਪਾਂ ਮਿੱਟੀ ਦੀ ਗੱਲ ਕਰਦੇ ਹਾਂ ਹਨਾ, ਆਪਾਂ ਜਿਵੇਂ ਸ਼ੁਰੂਆਤ ਦੇ ਵਿੱਚ ਵੀ ਗੱਲ ਕੀਤੀ ਵੀ ਖੇਤ ਲਈ ਸਭ ਤੋਂ ਜ਼ਰੂਰੀ ਮਿੱਟੀ ਹੈ, ਕਿਉਂਕਿ ਮਿੱਟੀ ਨੇ ਹੀ ਆਪਾਂ ਨੂੰ ਫਸਲ ਦੇਣੀ ਹੈ ਨਾ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਤੁਸੀਂ ਮਤਲਬ ਕੀ ਹੋਰ ਇਲਾਕਿਆਂ ਦੇ ਵਿੱਚ ਵੀ ਹਨਾ ਆਪਦੀ ਡਿਊਟੀ ਕੀਤੀ ਹੈਗੀ ਹੈ, ਉਹ ਹਰ ਇੱਕ ਇਲਾਕੇ ਦੀ ਅਲੱਗ-ਅਲੱਗ ਹੁੰਦੀ ਹੈ ਮਿੱਟੀ ਦੀ ਕੋਈ ਮਤਲਬ?
ਨਹੀਂ, ਆਹ ਜਿਹੜੇ ਕਾਮਨ ਮਤਲਬ ਹੋ ਸਕਦੀ ਮਿੱਟੀ ਦੀ ਜਿਹੜੀ ਨਿਊਟਰੀਐਂਟ ਕੰਟੈਂਟ ਆ ਉਹ ਖੇਤ ਤੋਂ ਖੇਤ ਵੀ ਵੇਰੀ ਕਰਦਾ।
ਹੂੰ
ਜੇ ਦੂਜੇ ਮਤਲਬ ਫਾਰਮ ਜ਼ਿਮੀਂਦਾਰ ਦਾ, ਜੇ ਉਹਦੇ ਗੁਆਂਢੀ ਦਾ ਖੇਤ ਆ ਉਹਦੀ ਕੰਡੀਸ਼ਨ ਕੁਛ ਹੋਰ ਹੋਊਗੀ ਅਤੇ ਜਿਹੜਾ ਕਿਸਾਨ ਉਹਦੀ ਕੰਡੀਸ਼ਨ ਕੁਛ ਹੋਰ ਹੋਊਗੀ। ਏਰੀਏ ਨਾਲ ਵੀ ਡਿਫਰ ਕਰਦਾ, ਪਰ ਮੇਜਰ ਡੈਫੀਸ਼ੀਐਂਸੀ ਜਿਹੜੀਆਂ ਮੈਂ ਦੱਸੀਆਂ ਉਹੀ ਆਉਂਦੀਆਂ ਨੇ।
ਤਾਂ ਮਤਲਬ ਏਰੀਏ ਨਾਲ, ਕਿਉਂਕਿ ਸੋਇਲ ਜਿਹੜਾ ਹੈਗਾ, ਸੋਇਲ ਟੈਕਸਚਰ ਬੋਲਦੇ ਆ ਆਪਾਂ ਨੂੰ, ਜਿਵੇਂ ਜ਼ਿਆਦਾ ਮਤਲਬ ਉਹ ਟੈਕਸਚਰ ਵੀ ਵੇਰੀ ਕਰਦਾ ਹੈਗਾ।
ਹੂੰ
ਜਿਵੇਂ ਹੁਣ ਆਪਾਂ ਉੱਧਰਲੀ ਸਾਈਡ ਜਾਈਏ, ਮਾਝੇ ਵਾਲੀ ਸਾਈਡ, ਉੱਥੇ ਜ਼ਮੀਨਾਂ ਭਾਰੀ ਆ ਜਿਵੇਂ ਹੈ ਨਾ, ਬਾਸਮਤੀ ਵਗੈਰਾ ਹੁੰਦੀ ਜ਼ਿਆਦਾ, ਉੱਥੇ ਨਾਲੋਂ ਆਪਣੀ ਸੋਇਲ ਦਾ ਫਰਕ ਹੈ।
ਹੂੰ
ਜੇ ਬਠਿੰਡੇ ਵੱਲ ਨੂੰ ਜਾਂਦੇ ਹਾਂ ਤਾਂ ਉਹ ਰੇਤਲੀ ਹੁੰਦੀ ਜਾਂਦੀ ਹੈ, ਨਰਮਾ ਹੁੰਦਾ ਬਾਹਲਾ ਹੁੰਦਾ ਸੀ ਪਹਿਲਾਂ, ਹੈ ਨਾ।
ਹੂੰ ਹੂੰ।
ਤਾਂ ਮਤਲਬ ਇਹ ਡਿਫਰ ਕਰਦਾ ਏਰੀਆ ਟੂ ਏਰੀਆ।
ਅੱਛਾ, ਆਪਾਂ ਮਤਲਬ ਪੰਜਾਬ ਦੀ ਗੱਲ ਕਰਦੇ ਆ ਨਾ, ਤੁਹਾਡੇ ਮਤਲਬ ਤੁਸੀਂ ਮਿੱਟੀ 'ਤੇ ਕਾਫੀ ਪੜ੍ਹਾਈ ਕੀਤੀ ਹੈ ਨਾ, ਆਪਾਂ ਆਪਣੇ ਦਰਸ਼ਕਾਂ ਨੂੰ ਦੱਸੀਏ ਵੀ ਜੇਕਰ ਤੁਸੀਂ ਮਤਲਬ ਜਿਹੜੇ ਕਿਹੜੇ ਇਲਾਕੇ 'ਤੇ ਹੈਗੇ ਆ ਨਾ, ਉਹਨਾਂ ਦੇ ਅਕੋਰਡਿੰਗ ਕਿਹੜੀ ਫਸਲ ਉਹਨਾਂ ਦੀ ਮਿੱਟੀ ਨੂੰ ਸੂਟ ਕਰਦੀ ਆ, ਤੁਸੀਂ ਇਹ ਚੀਜ਼ਾਂ 'ਤੇ ਰਿਸਰਚ ਕੀਤੀ ਹੋਊਗੀ।
ਜੀ। ਫਸਲ ਮਤਲਬ ਨਿਊਟਰੀਐਂਟ ਜਿਹੜੀ ਮਤਲਬ ਟੈਸਟਿੰਗ ਤੇ ਫਸਲ ਨਾਲ ਕੋਈ ਨਹੀਂ, ਕਿਉਂਕਿ ਜਿਹੜੀਆਂ ਆਪਣੀਆਂ ਪੰਜਾਬ ਦੀਆਂ ਸੋਇਲਸ ਆ ਨਾ, ਇੱਥੇ ਮਤਲਬ ਇਹ ਹੈ ਵੀ ਬਖਸ਼ੀ ਹੋਈ ਵਾਹਿਗੁਰੂ ਨੇ ਵੀ ਕੋਈ ਵੀ ਫਸਲ ਹੋ ਜਾਂਦੀ ਹੈ। ਜਦੋਂ ਆਪਾਂ ਹੁਣ ਚਲੋ ਮੋਨੋਕ੍ਰੋਪਿੰਗ ਚੱਲ ਰਹੀ ਹੈਗੀ ਆ, ਪਰ ਲੇਕਿਨ ਕੋਈ ਵੀ ਫਸਲ ਤੁਸੀਂ ਦੇਖੋਗੇ, ਹਰ ਫਸਲ ਇੱਥੇ ਜ਼ਿਮੀਂਦਾਰ, ਮਤਲਬ ਕੋਈ ਸੂਰਜਮੁਖੀ ਦੇਖੋਗੇ ਉਹ ਵੀ ਹੋ ਜਾਂਦੀ ਹੈ, ਜੇ ਨਰਮਾ ਉਹ ਵੀ ਹੋ ਜਾਂਦਾ ਹੈਗਾ, ਉਹ ਵੀ ਬੀਜਦੇ ਰਹੇ ਆ, ਹੈ ਨਾ ਜ਼ਿਮੀਂਦਾਰ।
ਹੂੰ ਹੂੰ
ਤਾਂ ਫਸਲ ਕੋਈ ਵੀ ਹੋ ਜਾਂਦੀ ਹੈ, ਆਪਣੀ ਸੋਇਲ ਪੰਜਾਬ ਦੀ ਇਹੋ ਜਿਹੀ ਹੈਗੀ।
ਹੂੰ
ਅਤੇ ਮਤਲਬ ਇਹ ਡਿਫਰ, ਮਤਲਬ ਕ੍ਰੋਪ ਸਪੈਸੀਫਿਕ ਨਹੀਂ ਕਹਿ ਸਕਦੇ, ਕਿਉਂਕਿ ਨਿਊਟਰੀਐਂਟ ਕੰਟੈਂਟ ਤਾਂ ਸਾਰਿਆਂ ਨੂੰ, ਹਰ ਇੱਕ ਤੱਤ ਦੀ ਆਪਦੀ ਮਹੱਤਤਾ ਹੁੰਦੀ ਹੈ। ਜਿਵੇਂ ਫਾਸਫੋਰਸ ਹੈ, ਹੁਣ DAP ਪਾਉਂਦੇ ਆ ਨਾ ਕਣਕ ਨਾਲ, ਕਿਉਂ?
ਜੀ।
ਕਿਉਂਕਿ ਫਾਸਫੋਰਸ ਜਿਹੜੀ ਜਦੋਂ ਬੀਜ ਨੇ ਉੱਗਰਨਾ, ਜਦੋਂ ਉਹਦੀ ਮਤਲਬ ਐਮਰਜੈਂਸ ਹੋਣੀ ਆ ਸੀਡ ਦੀ, ਉਦੋਂ ਫਾਸਫੋਰਸ ਚਾਹੀਦਾ ਹੁੰਦਾ।
ਹੂੰ
ਜੇ ਪੋਟਾਸ਼ ਹੈ, ਆਪਾਂ ਪੋਟਾਸ਼ ਪਾਉਂਦੇ ਹਾਂ ਮਿੱਟੀ ਦੇ ਵਿੱਚ, ਹੈ ਨਾ, ਜਿਹੜੀ ਦਾਣੇ ਦੀ ਕੁਆਲਿਟੀ ਹੈ, ਉਹਦੀ ਚਮਕ ਹੈ, ਉਹਦੇ ਲਈ ਉਹ ਪੋਟਾਸ਼ ਇੰਪੋਰਟੈਂਸ ਹੁੰਦੀ ਹੈ। ਮਤਲਬ ਹਰ ਇੱਕ ਐਲੀਮੈਂਟ ਦੀ ਕਿਸੇ ਨਾ ਕਿਸੇ ਪ੍ਰੋਸੈਸ ਦੇ ਵਿੱਚ, ਕਿਸੇ ਨਾ ਕਿਸੇ ਸਟੇਜ 'ਤੇ ਇੰਪੋਰਟੈਂਸ ਹੁੰਦੀ ਹੈ।
ਹੂੰ। ਅੱਛਾ, ਮੈਂ ਕੁਦਰਤੀ ਖੇਤੀ ਕਰਨ ਵਾਲੇ ਕਿਸਾਨਾਂ ਦੀਆਂ ਵੀ ਇੰਟਰਵਿਊਜ਼ ਕੀਤੀਆਂ ਜੀ।
ਜੀ।
ਉਹ ਕਹਿੰਦੇ ਆ ਸਾਡਾ ਫਸਲਾਂ ਦਾ ਝਾੜ ਘੱਟ ਹੁੰਦਾ, ਲੇਕਿਨ ਸਾਡੀ ਜਿਹੜੀ ਫਸਲ ਬਹੁਤ ਚੰਗੀ ਹੁੰਦੀ ਆ, ਉਹ ਸਾਡੇ ਉਹਦੇ ਵਿੱਚ ਤੱਤ ਚੰਗੇ ਹੁੰਦੇ ਆ।
ਹੂੰ ਹੂੰ
ਤੁਸੀਂ ਮਤਲਬ ਕਿਵੇਂ ਦੇਖਦੇ ਆ ਕਿ ਕੀ ਕਾਰਨ ਹੋ ਸਕਦਾ ਵੀ ਜਿਹੜੇ ਦੂਜੇ ਕਿਸਾਨ ਰਸਾਇਣਿਕ ਖਾਦਾਂ ਦੀ ਵਰਤੋਂ ਕਰਦੇ ਆ, ਜੇ ਉਹ ਘਟਾ ਲੈਣ ਤਾਂ ਕੀ ਮਤਲਬ ਫਰਕ ਪਊਗਾ?
ਹਾਂਜੀ। ਰਸਾਇਣਿਕ ਖਾਦਾਂ ਇਹ ਹੈ ਕਿ ਜੇ ਤਾਂ ਉਹਦੀ ਬੈਲੈਂਸਡ ਯੂਜ਼ ਹੋ ਰਿਹਾ ਫਿਰ ਤਾਂ ਠੀਕ ਹੈ। ਜਿਵੇਂ ਹੁਣ ਆਮ ਤੌਰ 'ਤੇ ਜ਼ਿਮੀਂਦਾਰ ਕੀ ਕਰਦਾ, ਜਿਵੇਂ ਹੁਣ ਝੋਨੇ ਦੀ ਫਸਲ ਹੈ, ਝੋਨਾ ਹਜੇ ਛੋਟਾ ਹੁੰਦਾ, ਆਪਾਂ ਸਾਰੀ ਜਿਹੜੀ ਯੂਰੀਆ ਜ਼ਿਮੀਂਦਾਰ ਪਾ ਦਿੰਦਾ ਹੈਗਾ।
ਹੂੰ ਹੂੰ
ਉਹ ਜੇ ਆਪਾਂ ਗੱਲ ਕਰੀਏ ਤਾਂ ਉਹ ਸਾਰੀ ਜਿਹੜੀ ਖਾਦ ਹੈਗੀ ਉਹ ਵਰਤੀ ਨਹੀਂ ਜਾਂਦੀ, ਉਹ ਕੁਛ ਪਾਣੀ 'ਚ ਚਲੀ ਜਾਂਦੀ ਹੈ, ਲੀਚਿੰਗ ਹੋ ਜਾਂਦੀ ਹੈ ਯੂਰੀਆ ਦੀ, ਕੁਛ ਉਹ ਇਵੈਪੋਰੇਟ ਹੋ ਜਾਂਦੀ ਹੈ।
ਹੂੰ ਹੂੰ ਹੂੰ
ਮਤਲਬ ਤਾਂ ਇਸ ਕਰਕੇ ਵੀ ਉਹ ਜਿਹੜੇ ਔਰਗੈਨਿਕ ਮਤਲਬ ਯੂਜ਼ ਕਰਦੇ, ਜਿਵੇਂ ਉਹ ਮੈਨਿਓਰ ਪਾਉਂਦੇ, ਜਿਵੇਂ ਪਹਿਲਾਂ ਵੀ ਗੱਲ ਕੀਤੀ ਕਿ ਜਿਹੜੀ ਜੇ ਉਹ ਵਿੱਚ ਕੋਈ ਹਰੀ ਖਾਦ ਵਿੱਚ ਵਾਹ ਰਹੇ ਆ ਜਾਂ ਕੋਈ ਜੰਤਰ ਬੀਜ ਰਹੇ ਆ, ਤਾਂ ਉਹਦੇ ਨਾਲ ਕੀ ਇਕੱਲੇ, ਕਿਉਂਕਿ ਉਹ ਜਿਹੜੇ ਸੂਖਮ ਜੀਵ ਹੈ ਸਾਰੇ, ਉਹ ਉਹਨੂੰ ਜਿਹੜਾ ਹੈਗਾ ਉਹਨੂੰ ਡੀਕੰਪੋਜ਼ ਕਰ ਰਹੇ ਆ।
ਹੂੰ ਹੂੰ
ਜਿਵੇਂ ਹੁਣ ਪਰਾਲੀ ਦੀ ਗੱਲ ਆ ਗਈ, ਆਪਾਂ ਪਰਾਲੀ ਵਿੱਚ ਵਾਹੁੰਦੇ ਆ, ਜਿਹੜੇ ਜ਼ਿਮੀਂਦਾਰ 3-4 ਸਾਲ ਲਗਾਤਾਰ ਪਰਾਲੀ ਵਿੱਚ ਵਾਹੁੰਦੇ ਆ, ਤਾਂ ਉਹ ਖੁਦ ਹੀ ਦੱਸਦੇ ਆ ਵੀ ਸਾਡੇ ਖੇਤ ਦੀ ਕੰਡੀਸ਼ਨ ਕਿੰਨੀ ਵਧੀਆ ਹੋ ਗਈ। ਮਤਲਬ ਕਿ ਕੈਮੀਕਲ ਖਾਦਾਂ ਤੇ ਆਰਗੈਨਿਕ ਇਹਨਾਂ ਦਾ ਜੋੜ ਮੇਲ ਹੈ ਜਿਹੜਾ ਉਹ ਕਾਮਯਾਬ ਹੈ, ਕਿ ਯੀਲਡ ਪੱਖੋਂ ਵੀ ਤੇ ਕੁਆਲਿਟੀ ਪੱਖੋਂ ਵੀ।
ਹੂੰ
ਕੱਲਾ ਮਤਲਬ ਕੈਮੀਕਲ ਖਾਦਾਂ ਤੇ ਨਾ ਡਿਪੈਂਡ ਹੋਈਏ, ਕਿਉਂਕਿ ਆਪਾਂ ਸੋਇਲ ਨੂੰ ਆਪਾਂ ਉਹਦੇ ਤੋਂ ਕਿੰਨੀ ਪੈਦਾਵਾਰ ਲੈ ਰਹੇ ਹਾਂ, ਉਸ ਮਿੱਟੀ ਨੂੰ ਵੀ ਤਾਂ ਕੁਛ ਦੇਈਏ।
ਹੂੰ ਹੂੰ। ਅੱਛਾ, ਆਪਾਂ ਮਿੱਟੀ ਦੀ ਪਰਖ ਜਦੋਂ ਮਤਲਬ ਹੋ ਗਈ ਹੈ ਨਾ, ਉਹਨੂੰ ਮਤਲਬ ਕਿਸਾਨ ਨੂੰ ਪਤਾ ਲੱਗ ਗਿਆ ਵੀ ਮੇਰੀ ਮਿੱਟੀ ਦੇ ਵਿੱਚ ਆਹ ਚੀਜ਼ ਦੀ ਕਮੀ ਆ, ਉਹਨੂੰ ਉਹ ਕੁਦਰਤੀ ਤਰੀਕੇ ਨਾਲ ਕਿਵੇਂ ਪੂਰਾ ਕਰ ਸਕਦਾ, ਜਾਂ ਮਤਲਬ ਕਿ ਵੀ ਕਿਹੜੇ ਤਰੀਕੇ ਅਪਣਾਵੇ ਵੀ ਉਹ ਜਿਹੜੀ ਮਿੱਟੀ 'ਚ ਕਮੀ ਆ ਗਈ ਉਹਦੀ, ਤਾਂ ਉਹ ਕਿਵੇਂ ਸਹੀ ਕਰੇ, ਉਹ ਸਾਡੇ ਦਰਸ਼ਕਾਂ ਨੂੰ ਸਮਝਾਓ।
ਜੀ ਹਾਂਜੀ ਜੀ। ਜਿਵੇਂ ਕਿ ਹੁਣ ਜੇ ਕੋਈ ਕਿਸਾਨ ਹਰੀ ਖਾਦ ਜੰਤਰ ਵਗੈਰਾ ਵਿੱਚ ਵਾਹ ਰਿਹਾ ਹੈਗਾ ਹੈ ਨਾ, ਤਾਂ ਉਹਦਾ ਚੌਥਾ ਹਿੱਸਾ ਯੂਰੀਆ ਦਾ ਘੱਟ ਜੂਗਾ, ਤਾਂ ਉਹ ਮਤਲਬ ਚੌਥਾ ਹਿੱਸਾ ਯੂਰੀਆ ਦਾ ਘੱਟ ਪਾਵੇ।
ਹੂੰ ਹੂੰ ਹੂੰ
ਜੇ ਕੋਈ ਪਰਾਲੀ ਵਿੱਚ ਵਾਹ ਰਿਹਾ ਹੈਗਾ ਤਾਂ ਉਹ 3-4 ਸਾਲ ਬਾਅਦ ਜਿਹੜੀ ਹੈਗੀ ਨਾਈਟ੍ਰੋਜਨ ਜਿਵੇਂ ਹੋ ਗਈ, ਪੋਟਾਸ਼ ਬਹੁਤ ਵੱਡੀ ਮਾਤਰਾ 'ਚ, ਜਿਵੇਂ ਜਿਹੜੇ ਵੀ ਪਰਾਲੀ ਜਿਵੇਂ ਗੱਠਾਂ ਚੁਕਾਉਂਦੇ ਆ, ਇਹ ਸਾਡੀ ਫੀਲਡ ਦਾ ਤਜਰਬਾ ਵੀ ਉਹ 3 ਸਾਲ ਜੇ ਲਗਾਤਾਰ ਇੱਕ ਖੇਤ 'ਚੋਂ ਗੱਠਾਂ ਚੱਕੀਆਂ ਜਾ ਰਹੀਆਂ ਨਾ, ਤਾਂ ਉਸ ਖੇਤ 'ਚ ਪੋਟਾਸ਼, ਜਿਹੜੀ ਕਿ ਪੋਟਾਸ਼ ਦੀ ਕਮੀ ਪਹਿਲਾਂ ਨਹੀਂ ਸੀ ਆਪਣੇ ਏਰੀਏ ਦੇ ਵਿੱਚ, ਤੇ ਹੁਣ ਉਹ ਕਿਸਾਨਾਂ ਨੂੰ ਪਾਉਣੀ ਮਤਲਬ ਬਾਜ਼ਾਰ 'ਚੋਂ ਲੈ ਕੇ ਪਾਉਣੀ ਪੈਂਦੀ ਹੈ।
ਹੂੰ ਪੈਂਦੀ। ਹੂੰ
ਕਿਉਂ? ਕਿਉਂਕਿ ਉਹ ਜਿਹੜੀ ਤੱਤ ਹੈ, ਤੱਤ ਦਾਣਿਆਂ ਵਿੱਚ ਵੀ ਹੈ ਤੇ ਅੱਧੇ ਤੱਤ ਪਰਾਲੀ ਵਿੱਚ ਵੀ ਹੈ। ਜਦੋਂ ਆਪਾਂ ਪਰਾਲੀ ਬਾਹਰ ਕੱਢਤੀ, ਉਹ ਲਗਾਤਾਰ 2-3 ਸਾਲ ਆਪਾਂ ਗੱਠਾ ਹੀ ਬਣਾਉਂਦੇ ਰਹੇ, ਤਾਂ ਉਹ ਪੋਟਾਸ਼ ਬਹੁਤ ਵੱਡੀ ਮਾਤਰਾ 'ਚ ਖੇਤ 'ਚੋਂ ਬਾਹਰ ਹੋ ਜਾਂਦੀ ਹੈ, ਤਾਂ ਫਿਰ ਉਹ ਬਾਜ਼ਾਰ 'ਚ ਆਪਾਂ ਨੂੰ ਲੈ ਕੇ ਪਾਉਣੀ ਪੈਂਦੀ ਹੈ।
ਹੂੰ
ਤਾਂ ਮਤਲਬ ਥੋੜ੍ਹੇ ਤੋਂ ਸ਼ੁਰੂ ਕਰੀਏ ਤਾਂ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਚਾਹੇ ਹਰੀ ਖਾਦਾਂ ਹੋ ਗਈਆਂ, ਚਾਹੇ ਫਸਲਾਂ ਦੀ ਰਹਿੰਦ ਖੂੰਹਦ ਹੋ ਗਈ, ਇਹਨੂੰ ਆਪਾਂ ਖੇਤ ਵਿੱਚ ਮਿਲਾਈਏ ਤਾਂ ਕਿ ਜਿਹੜਾ ਹੈਗਾ ਵੀ ਆਪਣੀ ਜਿਹੜੀ ਇਕੱਲੀ ਸਿਰਫ ਕੈਮੀਕਲ ਖਾਦਾਂ 'ਤੇ ਡਿਪੈਂਡੈਂਸ ਨਾ ਰਹੇ, ਅਤੇ ਨਾਲੇ ਸੋਇਲ ਦੀ ਕੰਡੀਸ਼ਨ, ਸੋਇਲ ਦਾ ਟੈਕਸਚਰ, ਸੋਇਲ ਦੀ ਕੰਡੀਸ਼ਨ ਵਧੀਆ, ਸੋਇਲ ਦੀ ਹੈਲਥ ਵਧੀਆ ਹੋਵੇ।
ਹੂੰ ਹੂੰ। ਅੱਛਾ, ਮਤਲਬ ਜਿਹੜੇ ਕਿਸਾਨਾਂ ਦੇ ਕਈ ਆਪਾਂ ਆਮ ਹੀ ਦੇਖਦੇ ਹਾਂ ਨਾ, ਪਿੰਡਾਂ ਦੇ ਰਹਿਣ ਵਾਲੇ ਆ, ਤੇ ਆਪਾਂ ਦੇਖਦੇ ਹਾਂ ਕਿ ਕਿਸਾਨ ਦਾ ਖੇਤ ਨੀਵਾਂ ਹੁੰਦਾ, ਉਹ ਬਾਹਰੋਂ ਲਿਆ ਕੇ ਮਿੱਟੀ ਪਾ ਲੈਂਦਾ, ਉਹਨੂੰ ਵੀ ਕੋਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਜੀ?
ਜੀ ਜੀ ਬਿਲਕੁਲ। ਜਿਵੇਂ ਹੁਣ ਆਹ ਜਿਹੜਾ ਸਮਾਂ ਹੈਗਾ ਵੀ ਜਦੋਂ ਆਪਣੇ ਆਹ ਕਣਕ ਦੀ ਵਾਢੀ ਤੋਂ ਬਾਅਦ ਮੇਨਲੀ ਇਸ ਦੋ, ਕਿਉਂਕਿ ਵਿਹਲਾ ਹੁੰਦਾ ਟਾਈਮ, ਇਦੋਂ ਫਾਰਮਰ ਕਈ ਕਈ ਮਿੱਟੀ ਚੁਕਾਉਂਦੇ ਨੇ, ਕਈ ਮਿੱਟੀ ਪਾਉਂਦੇ ਨੇ।
ਹੂੰ
ਤਾਂ ਇਹ ਜ਼ਰੂਰੀ ਹੈ ਕਿਉਂਕਿ ਜਿਵੇਂ ਕਣਕ ਦੇ ਵਿੱਚ ਆਪਾਂ DAP ਪਾਉਂਦੇ ਹਾਂ, ਯੂਨੀਵਰਸਿਟੀ ਵੀ ਰਿਕਮੈਂਡ ਕਰਦੀ ਹੈ ਵੀ ਝੋਨੇ ਦੇ ਵਿੱਚ DAP ਨਾ ਪਾਓ, ਇਕੱਲੀ ਕਣਕ 'ਚ ਪਾਓ।
ਹੂੰ ਹੂੰ
ਤਾਂ ਜਦੋਂ ਕੋਈ ਵੀ ਫਾਰਮਰ ਮਿੱਟੀ ਚੁਕਾ ਰਿਹਾ ਹੈਗਾ ਜਾਂ ਉਹਨੇ ਮਿੱਟੀ ਪਵਾਈ ਹੈਗੀ ਹੈ, ਤਾਂ ਜਿਹੜੀ ਉਹ ਫਾਰਮਰ ਜ਼ਰੂਰ DAP ਜਿਹੜੀ ਹੈਗੀ ਹੈ ਪਾਵੇ, ਫਾਸਫੋਰਸ ਪਾਵੇ। ਕਿਉਂ? ਜਦੋਂ ਆਪਾਂ ਮਤਲਬ ਮਿੱਟੀ ਚੁਕਾ ਦਿੰਦੇ ਹਾਂ ਤਾਂ ਉਹ ਫਾਸਫੋਰਸ ਦਾ ਜਿਹੜਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ 6 ਇੰਚ ਦੇ ਵਿੱਚ ਹੀ ਜਿਹੜੇ ਹੈਗੇ ਆਪਣੇ ਤੱਤ ਜਿਹੜੇ ਆਪਣੇ ਬੂਟਿਆਂ ਨੂੰ ਮਿਲਣੇ ਆ, ਉਹ 6 ਇੰਚ ਦੇ ਵਿੱਚ ਹੀ ਹੁੰਦੇ ਆ, ਤਾਂ ਹੀ ਆਪਾਂ ਸੈਂਪਲ 6 ਇੰਚ ਦਾ ਲੈਂਦੇ ਹੈਗੇ ਆ।
ਹੂੰ ਹੂੰ
ਤਾਂ ਮਤਲਬ ਉਹ ਫਾਸਫੋਰਸ ਜ਼ਰੂਰ ਐਡ ਕਰੇ, DAP ਜ਼ਰੂਰ ਪਾਵੇ, ਤਾਂ ਕਿ ਉਹਦੀ ਜਿਹੜੀ ਹੈਗੀ ਆ ਉਹਨੂੰ ਫਾਸਫੋਰਸ ਦੀ ਘਾਟ ਨਾ ਆਵੇ ਉਹਦੇ ਮਤਲਬ ਜਿਹੜਾ ਵੀ ਉਹ ਝੋਨਾ ਬੀਜ ਰਿਹਾ ਹੈਗਾ ਗਾ।
ਹੂੰ। ਅੱਛਾ, ਇਹ ਮਿੱਟੀ ਦੀਆਂ ਕਿੰਨੀਆਂ ਪਰਤਾਂ ਨੇ ਤੇ ਕਿਸਾਨ ਨੂੰ ਕਿੰਨੀ ਕੁ ਡੂੰਘਾਈ ਤੱਕ ਵਾਹੁਣਾ ਮਤਲਬ ਆਪਦੇ ਖੇਤ ਨੂੰ ਸਹੀ ਰਹਿੰਦਾ ਤੁਹਾਡੇ ਹਿਸਾਬ ਤੇ?
ਜ਼ਿਆਦਾ ਡੂੰਘਾ ਜਿਵੇਂ ਵੈਸੇ ਤਾਂ ਆਪਣਾ ਨੋਰਮਲੀ ਮਤਲਬ 2-3 ਇੰਚ ਤੱਕ, ਜਿਵੇਂ ਜ਼ਿਆਦਾ ਡੂੰਘਾ ਵੀ ਨਹੀਂ, ਕਿਉਂਕਿ ਜ਼ਿਆਦਾ ਡੂੰਘੇ ਨਾਲ ਕੀ ਹੈ, ਸਬ ਸੋਇਲ ਉੱਪਰ ਆ ਜਾਂਦੀ ਹੈ ਤੇ ਉੱਪਰਲੀ ਸੋਇਲ ਥੱਲੇ ਚਲੀ ਜਾਂਦੀ ਆ। ਉਹ ਕੇਰਾਂ ਇੱਕ ਵਾਰੀ ਉਸ ਸਾਲ ਉਹਨੂੰ ਉਹ ਤੱਤਾਂ ਦੀ ਵੀ ਵੱਧ ਪਾਉਣੇ ਪੈਂਦੇ ਹੈਗੇ।
ਹੂੰ
ਕੋਈ ਜ਼ਿਆਦਾ ਮਤਲਬ ਇਹ ਹੈ ਕਿ ਜਿਵੇਂ ਹੁਣ ਆਪਣੇ ਜਿਵੇਂ ਏਰੀਆ ਹੈਗਾ, ਜ਼ਿਆਦਾ ਇੱਥੇ ਸਿੱਧੀ ਬਿਜਾਈ ਕੀਤੀ ਜਾਂਦੀ ਹੈਗੀ ਹੈ, ਤਾਂ ਜਿਹੜਾ ਜਿਵੇਂ ਕੱਦੂ ਵਾਲਾ ਝੋਨਾ ਉਹ ਜ਼ਰੂਰ ਹੁੰਦਾ, ਕਿਉਂਕਿ ਉਹ ਕੱਦੂ ਕਰਨ ਨਾਲ ਲੇਅਰ ਬਣ ਜਾਂਦੀ ਹੈਗੀ ਹੈ ਨਾ, ਉਹਦੇ 'ਚ ਪ੍ਰੋਬਲਮ, ਕਿਉਂਕਿ ਆਪਣੇ ਏਰੀਆ 'ਚ ਤਾਂ DSR ਹੀ ਜ਼ਿਆਦਾ ਹੈਗੀ ਆ।
ਹੂੰ ਉਹ ਹਾਂਜੀ, ਲੇਅਰ ਬਣ। ਹੂੰ
ਕਿਉਂਕਿ ਅੱਜ ਕੱਲ੍ਹ ਦਾ ਅੱਗੇ ਪਹਿਲਾਂ ਕਹਿੰਦੇ ਸੀ ਦੱਬ ਕੇ ਵਾਹ ਰੱਜ ਕੇ ਖਾ, ਹੈ ਨਾ, ਤੇ ਹੁਣ ਉਹ ਕਹਿੰਦੇ ਵੀ ਅਕਲ ਨਾਲ ਵਾਹ ਤੇ ਰੱਜ ਕੇ ਖਾ।
ਹੂੰ
ਵੀ ਉਹ ਕਹਿੰਦੇ ਕਿ ਜਿਹੜਾ ਹੈਗਾ ਖੇਤ ਨੂੰ ਜ਼ਿਆਦਾ ਛੇੜੋ ਹੀ ਨਾ, ਮਤਲਬ ਜ਼ਿਆਦਾ ਉਹਨੂੰ ਵਾਹੁਣ ਵੂਹਣ ਜ਼ਿਆਦਾ ਨਾ ਉਹ ਕਰੋ, ਉਹਨੂੰ ਨੈਚੁਰਲ ਕੰਡੀਸ਼ਨ ਹੀ ਰਹਿਣ ਦਿਓ, ਥੋੜ੍ਹਾ ਬਹੁਤਾ ਹੀ ਉਹਨੂੰ ਵਾਹੋ ਜਿਹੜਾ ਜਿੰਨਾ ਕੁ ਜ਼ਰੂਰਤ।
ਹੂੰ। ਅੱਛਾ, ਹੋਰ ਕੀ ਲੱਗਦਾ ਮਤਲਬ ਤੁਹਾਨੂੰ ਮਿੱਟੀ ਦੇ ਵਿੱਚ ਕੀ ਆ ਸਕਦਾ? ਮਤਲਬ ਤੁਹਾਡੀ ਪੜ੍ਹਾਈ ਦਾ ਵੀ ਆਪਾਂ ਕੋਈ ਲਾਹਾ ਲਈਏ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕੀ ਮਿੱਟੀ ਦੇ ਵਿੱਚ ਹੋਰ ਚੰਗਾ ਹੋਵੇ ਤਾਂ ਆਪਣੇ ਇਲਾਕੇ ਦੇ ਵਿੱਚ ਜਾਂ ਆਪਣੇ ਏਰੀਏ ਦੇ ਵਿੱਚ ਹੋਰ ਕੁਝ ਵਧੀਆ ਹੋ ਸਕਦਾ ਹੈ।
ਬਸ ਮੈਂ ਇਹੀ ਕਹੂੰਗੀ ਕਿ ਜਿਹੜੀ ਰਹਿੰਦ ਖੂੰਹਦ ਆ ਉਹਨੂੰ ਜ਼ਰੂਰ ਮਿੱਟੀ ਦੇ ਵਿੱਚ ਮਿਲਾਓ, ਚਾਹੇ ਥੋੜ੍ਹੇ ਤੋਂ ਸ਼ੁਰੂ ਕਰੋ। ਇਹ ਨਹੀਂ ਕਿ ਸਾਰੇ ਸਾਰੇ ਦੇ ਸਾਰੀ ਜਿੰਨੀ ਫਸਲ ਹੈਗੀ ਆਪਣੇ ਖੇਤ ਉਹ ਉਹਨਾਂ 'ਚ ਕਰੋ, ਥੋੜ੍ਹੇ ਤੋਂ ਸ਼ੁਰੂ ਕਰੋ, ਐਕਸਪੈਰੀਮੈਂਟ ਕਰੋ, because ਜਿਹੜੇ ਫਾਰਮਰ ਹੈ ਉਹ ਖੁਦ ਐਕਸਪੈਰੀਮੈਂਟ ਕਰ ਸਕਦੇ ਆ, ਠੀਕ ਹੈ, ਕਿਉਂਕਿ ਫੀਲਡ ਲੈਵਲ 'ਤੇ ਸਭ ਤੋਂ ਵੱਡਾ ਜਿਹੜਾ ਹੈਗਾ ਰਿਸਰਚਰ ਉਹ ਫਾਰਮਰ ਹੈ।
ਹੂੰ
ਟੈਕਨੋਲੋਜੀ ਆ ਗਈ, ਉਹਨੂੰ ਸਫਲ ਕਰਨਾ ਕਿਸਾਨ ਨੇ ਆ। ਤਾਂ ਜ਼ਰੂਰ ਥੋੜ੍ਹੇ ਤੋਂ ਥੋੜ੍ਹਾ ਰਕਬਾ ਜਿਹੜਾ ਹੈਗਾ ਰਹਿੰਦ ਖੂੰਹਦ, ਹਰੀ ਖਾਦ, ਜੰਤਰ, ਇਹਨੂੰ ਜ਼ਰੂਰ ਵਿੱਚ ਵਾਹੋ, ਤਾਂ ਕਿ ਜੇਕਰ ਆਪਾਂ ਉਸ ਧਰਤੀ ਤੋਂ ਫਸਲ ਲੈ ਰਹੇ ਹਾਂ ਤਾਂ ਉਹਨੂੰ ਵੀ ਆਪਾਂ ਬਦਲੇ 'ਚ ਕੁਛ ਦਈਏ, ਤੇ ਤਾਂ ਕਿ ਆਪਾਂ ਚੰਗੀ ਪੈਦਾਵਾਰ ਤੇ ਵਧੀਆ ਝਾੜ ਲੈ ਸਕੀਏ।
ਹੂੰ। ਜੀ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਗੱਲਬਾਤ ਕੀਤੀ। ਆਪਾਂ ਵੇਖਦੇ ਹਾਂ ਕਿਸਾਨਾਂ ਦੇ ਕੀ ਕਮੈਂਟਸ ਆਉਂਦੇ, ਫਿਰ ਆਪਾਂ ਅਗਲਾ ਐਪੀਸੋਡ ਵੀ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ, ਸ਼ੁਕਰੀਆ ਜੀ।
ਤੁਹਾਡਾ ਸਭ ਦਾ ਸ਼ੁਕਰੀਆ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਮਿੱਟੀ ਦੇ ਲੈ ਕੇ ਗੱਲਬਾਤ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਡਾ ਕੋਈ ਸਵਾਲ ਹੈ ਜਾਂ ਤੁਸੀਂ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਅਸੀਂ ਨੈਕਸਟ ਐਪੀਸੋਡ ਬਣਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਤੁਸੀਂ ਕਮੈਂਟ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ।